ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਲੈ ਜਾ।
ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਮੰਗਲਵਾਰ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ।
ਆ ਜਾ।
ਇੱਥੇ ਦੋਸਤੋ ਬੱਕਰਾ ਮੰਡੀ ਲੱਗਦੀ ਆ। ਸਵੇਰ ਸਵੇਰ ਦਾ ਟਾਈਮ ਆ, ਕੁਛ ਕੁ ਨਗ ਆ ਜਿਹੜੇ ਉਹ ਆ ਚੁੱਕੇ ਆ ਤੇ ਬਾਕੀ ਹਜੇ ਵੀਰ ਆਉਣ ਵਾਲੇ ਰਹਿੰਦੇ ਆ।
ਕੀ ਕਹਿੰਦਾ ਜੋੜੀ ਦਾ?
ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਆਓ ਦੋਸਤੋ, ਦੇਖਦੇ ਆਂ ਪਹਿਲਾ ਸੌਦਾ।
ਓਏ ਆ ਜਾ। ਤੂੰ ਵੀ ਜਾਇਜ਼ ਕਹਿ, ਹਾਂ ਨਾ ਬੰਦਾ ਨਹੀਂ ਭਾਗਦਾ ਦੇ।
ਕੀ ਮੰਗਿਆ ਬਾਈ ਇਹਨੇ
16,000 ਮੰਗਿਆ ਬਾਈ ਜੋੜੀ ਦਾ।
ਜੋੜੀ ਦਾ? ਕਿਹੜੇ ਕਿਹੜੇ ਆ?
ਇੱਕ ਦਾ ਬੱਕਰਾ ਇਹ ਪੱਠ
ਆਹ ਪੱਠ ਗੱਬਣ, ਆਹ ਪੱਠ ਗੱਬਣ ਬੀਟਲ ਤੇ ਆਹ ਬੱਕਰਾ।
ਕਰ ਕਿੰਨਾ
ਲਿਆ ਸਰ ਲਾਈ
ਕੀ ਕੀ ਲਾਇਆ ਬਾਈ? 16 ਮੰਗਿਆ, 16 ਜੋੜੇ ਦਾ।
ਆ ਲਾਉਨੇ ਹੈ। 16 ਮੰਗਿਆ ਬਾਈ। ਬਾਈ ਬਾਈ ਤੈਨੂੰ ਫੜਾਤੀ ਮੈਂ ਉੱਥੇ ਕਾਰ ਤੇ ਆ ਫੜਾ ਕੇ ਆਇਆ ਕਾਰ ਤੇ।
ਕਰੋ ਬਈ ਸੌਦਾ।
ਮੈਂ ਕਿਹਾ ਚੱਕ 100 ਵਾਲਾ ਆ ਜਾ ਚਾਰੇ। ਹੁਣ ਫੜਦਾ ਪੂਰਨ ਸੌਦਾ ਕਰੂਗਾ। ਲੈ ਆਓ ਫੜ ਲਈ।
ਹੈਗੀ ਆ ਗੱਬਣ, ਬਸ ਇੰਨੀ ਕੀ ਆ।
ਇਹ ਰੱਖਣ ਵਾਲੇ ਨੂੰ ਦੇ ਦਿਆਂਗੇ ਬਾਈ ਯਾਰ, ਹੈਗਾ ਯਾਰ ਗੱਭਣ।
ਰੱਖਣ ਵਾਲਾ ਕਿਹੜਾ ਲੈਂਦਾ ਯਾਰ?
ਪੱਠ ਬਣੀ ਐ, ਫਿਰ ਉਹੀ ਸਿਆਪਾ ਛੇੜ ਕੇ ਬਹਿ ਜਾਂਦਾ ਅਗਲਾ।
ਬੋਲ 4000 ਦਾ
ਉਹ ਚਾਬੀ ਡਿੱਗੂ ਤੇਰੀ ਓਏ, ਭੈਣ ਚੋ ਪੈਂਟਾਂ ਪਾਟੀਆਂ ਪਾ ਲੈਨੇ ਆ।
ਨਹੀਂ 4 ਦਾ
ਇਹਨੂੰ ਬੰਨ ਪੁੱਤ।
ਕੀ ਕਹਿੰਦਾ ਫਿਰ? ਹਾਂ ਨਾ ਇੱਕੋ ਨਿਸ਼ਾਨਾ ਇਹਨੂੰ ਰੋਟੀ ਛੱਡ ਦੇ, ਛੱਡ ਦੇ ਰੋਟੀ ਨੂੰ।
ਕੀ ਲਾਇਆ
ਰੋਟੀ ਇਹਦਾ ਕਹਿੰਦੇ ਮਰੇ ਮਰ ਜੇ ਸਾਲਾ ਬਚੇ ਅੱਗੇ
4500 ਲਾਇਆ
ਦੋਵਾਂ ਦਾ?
ਫਿਰਦਾ।
ਇੱਕ ਦਾ ਬਾਈ, ਬੱਕਰੇ ਦਾ ਪੱਠ।
ਉਹਦਾ? ਅੱਛਾ, ਮੈਂ ਕਿਹਾ ਹੈ।
ਤੂੰ ਮੈਂ ਵੇਖ ਕਿੰਨਾ ਹੋਊਗਾ, 8 ਕਿਲੋ ਬੱਚਾ ਸਾਰਾ।
ਬੋਲ ਬੋਲ
ਐਂ ਕਰ, ਇੰਨੇ ਸੁਣਦੇ ਅਸੀਂ ਉਹੀ ਖਵਾ ਜਾਂਗੇ, ਵੱਢ ਲਾ ਜੀ 8 ਕਿਲੋ ਹੈ।
ਹੋਰ ਕਿੰਨਾ ਹੋਊਗਾ? ਕਿੰਨਾ ਹੋਊਗਾ ਤੂੰ ਦੱਸ,
ਆਇਆ ਵੇਖ।
ਅਸੀਂ ਉਹੀ ਖਵਾ ਦਾਂਗੇ।
ਕਿੰਨਾ ਹੋਊਗਾ ਦੱਸ।
ਓਏ ਮਾਰੀ ਜਾਂਦਾ ਗੱਲਾਂ ਤੂੰ ਯਾਰ, ਬਾਈ ਹੋ ਗਿਆ ਯਾਰ, ਤੜਕੇ ਆਉਂਦਿਆਂ ਤਾਂ ਹੀ ਦਿਮਾਗ ਖਰਾਬ ਕਰਨ ਲੱਗ ਪਿਆ।
ਹੋਰ ਕਿੰਨਾ ਕਾ ਹੋਰ ਭਾਈ 15 ਕਿਲੋ ਵਾਲਾ ਦੱਸ ਲੈ।
ਕੀ ਕਹਿੰਦਾ ਚਾਚਾ ਯਾਰ? ਇੱਕੋ ਹੀ ਕਹਿ ਹਾਂ ਨਾ
7.5 ਦਾ ਲੈ ਜਾਵਾ।
ਹੈ। ਪੂਰੇ 5 ਦਾ ਲੈਨੇ ਜਾਂ ਪਾਲਾ ਬੋਣੀ ਦਾ ਟਾਈਮ ਖੁਸ਼ ਹੋ ਕੇ 10 ਕਿਲੋ ਮੀਟ ਲੱਗਣੀ ਜਾਂ ਪਾਲਾ ਕਰ ਲਾ ਬੋਣੀ ਇੱਕ ਅੱਧੀ ਕਰ ਲਾ ਤੜਕੋ ਤੜਕੀ, ਤੇਰੀ ਟਾਈਮ ਬਹੁਤ ਹੋ ਗਿਆ, 12:30 ਹੋ ਗਏ ਹੈਂ।
ਇੰਨੀ ਵਾਟ ਪਾਲੇ ਮਰਦੇ, ਹੋਰ ਕੀ ਲੈਣਾ ਆਇਆ ਸੀ ਉੱਥੇ?
ਕੀ ਕਹਿੰਦਾ ਫਿਰ? ਹਾਂ ਨਾ ਕੋਈ ਛੰਡ ਕੇ
ਦੱਸ ਤਾਂ ਇੱਕੋ ਹੀ ਦੱਸਤੀ ਤੈਨੂੰ, ਆਪਾਂ ਤੈਨੂੰ ਪਹਿਲਾਂ ਹੀ ਭੜਕਾਤਾ ਪੰਜ।
ਇੱਕੋ ਹੀ ਕਹਦੇ ਪੁੱਤਰ ਇੰਨੇ ਲੈ ਜਾ ਬੋਣੀ ਦਾ ਟਾਈਮ ਬਸ ਇੱਕੋ ਹੀ ਕਹਦੇ ਬੱਪਾ ਤੇ ਨਾ ਮੱਥਾ ਨਹੀਂ ਮਾਰ
ਆਪਣੇ ਇੰਨੇ ਦਾ ਚੱਲਦਾ ਉੱਤੇ ਜੱਗੀ ਲਊਗਾ ਬਾਈ। ਠੀਕ ਆ, 5000 ਦਾ ਦੇਣਾ।
ਤੂੰ ਮੋੜ ਲੈ ਜਾ ਠੇਕੇ ਨੂੰ
ਲਓ ਵੀ, ਆਹ ਪੱਠ ਦਾ ਸੌਦਾ ਚੱਲੀ ਜਾਂਦਾ।
ਖੁਸ਼ ਹੋ ਕੇ ਪਾਲਾ, ਮੈਂ ਮਾਣ ਕਰਦਾ ਤੇਰਾ
ਭੈਣ ਸਾਨੂੰ ਕੋਈ ਮੁੱਲ ਲਾ ਦੇਗਾ ਤਾਂ ਭੜਕਣੇ ਫੜਾ ਕੇ ਸਾਨੂੰ ਤਾਂ ਕੋਈ ਮੁੱਲ ਨਹੀਂ ਲਾਉਂਦਾ ਹੈਗਾ।
7 ਕਿਲੋ ਜਾਂ ਪੱਠ ਵਜਨ ਦੀ ਜਾਂ ਪਾਲਾ ਲੈ ਜਾਂ ਪਾ ਖੁਸ਼ ਹੋ
ਕਿ ਨਹੀਂ ਵੀ 3000 ਕਹੀ ਚੱਲਦੇ ਤੈਨੂੰ ਕਹਿ ਨਹੀਂ ਭਾਈ ਦੇ ਜਵਾਨ ਤੋਂ।
ਇੱਧਰ ਬਹਿ, ਇੱਧਰਲੇ ਬਹਿ ਜਾ, ਇੱਧਰਲੇ ਬਹਿ।
ਇੱਧਰ ਆ ਜਾ ਲੈ।
ਕਿੰਨੇ ਲਾਤੇ?
ਉਹ ਮੈਂ 4000 ਦੀ
ਠੀਕ ਆ ਯਾਰ।
ਜੇ ਗਲਤ ਪਏ ਲਾ ਤਾਂ ਤੁਸੀਂ ਦੱਸ ਦਿਓ। ਤਾਇਆ ਤੇਰੀ ਬੋਹਣੀ ਦਾ ਟਾਈਮ ਆ, ਤੜਕੋ ਤੜਕੀ ਬਜ਼ੁਰਗਾਂ ਵਰਗਾ ਤੇਰਾ ਮਾੜਾ ਨਹੀਂ ਕਰਦੇ।
ਨਹੀਂ, ਬੌਣੀ ਹੈਗੀ ਆ, ਬੌਣੀ ਵੀ ਆ, ਮੈਂ ਲਿਆਂਦੀ ਮਾ।
ਲੈ ਪਾ ਖੁਸ਼ ਹੋ ਗਏ ਪਾਲਾ ਕੀ ਕਹਿੰਦਾ? ਹਾਂ ਨਾ ਹੱਥ ਦਾ ਕਰ ਲਾ, ਨਹੀਂ ਖਾਂਦਾ ਹੈ।
ਇੱਕੋ ਹੀ ਕਹਿਦਾ ਤੈਨੂੰ।
ਹਾਂ ਨਾ ਕਰ,
ਕੰਮ ਸਾਂ ਦਾ
ਇੱਕੋ
ਪੰਜ ਆ
ਹੀ ਛੰਡ ਕੇ ਮੁਕਾ ਦੇ। ਅਸੀਂ ਤੇ ਇੱਕੋ ਹੀ ਕਿਤਾਬ ਪੜ੍ਹੀ ਆ, ਇਹ ਤੋਂ ਵੱਧ ਨਹੀਂ ਪੜਿਆ ਜਾਂਦਾ ਸਾਥੋਂ।
100 ਘੱਟ ਦੇ।
ਹੈ ਆਲਾ ਯਾਰ, ਵੇਚੀ ਨਾ ਵੇਚੀ ਜਾਂ 4200 ਦੀ ਹੋ ਗਈ, ਖੁਸ਼ ਹੋ ਕੇ ਪਾ ਜਾਂ ਪਾਲਾ। ਉਹ ਠੀਕ ਆ ਯਾਰ, ਕੀ ਕਹਿੰਦਾ?
ਨਹੀਂ ਨਹੀਂ ਹੋਣੀ, ਨਹੀਂ ਹੋਣੀ।
ਹਾਂ ਨਾ
ਨਹੀਂ ਨਹੀਂ ਨਹੀਂ
ਛੰਡ ਕੇ ਉਹ ਪੰਜ ਤੋਂ ਨਰਮ ਹੋ ਜੇ ਤਾਂ ਵੇਚਣੀ ਨਹੀਂ, ਰੱਖੀ ਰੱਖ।
ਨਹੀਂ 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 ਮਾ
ਕੀ ਕਹਿੰਦਾ? ਹਾਂ ਨਾ।
ਗਾਂ ਇਹਨੇ ਵੀ ਵੇਚਣੀ ਆ।
ਹਾਂ, ਉਹਨੇ ਰੋਟੀ ਬਣਾਉਣੀ।
ਨਹੀਂ ਵੇਚਣ ਮੈਂ ਵੀ ਵੇਚਣ ਵਾਸਤੇ
ਪੈ ਗਈ ਖੜੀ ਵਿੱਚ ਹੀ ਖੜੇ
ਹੈਂ
ਆਇਆ।
ਆ ਇਹਨੂੰ।
ਮੈਂ ਵੀ 2 ਰੁਪਏ ਲੈਣੇ, ਮੈਂ ਵੀ 2 ਰੁਪਏ ਲੈਣੇ।
ਸਹੀ ਗੱਲ ਆ। 2 ਰੁਪਏ
ਛੱਡ ਕੇ ਤੂੰ ਮੇਰਾ ਤਾਊ, ਮੈਂ ਤੇਰਾ ਗਲਤ।
ਆਈ ਜਾਂਦੇ ਬਸ।
ਤੂੰ ਰੱਬ ਵਰਗਾ ਬੰਦਾ, ਕੰਮ ਤੜਕੋ ਤੜਕੀ ਤੇਰਾ ਗੁੱਟ ਫੜਿਆ, ਤੜਕੋ ਤੇ ਬੋਣੀ ਦਾ ਟਾਈਮ।
4200 ਦਾ ਨੋਟ ਨਹੀਂ ਗਿਣਦਾ ਤੂੰ?
ਹਾਂ ਨਾ,
ਵਿਖਾ ਦੇ ਹੱਥ।
ਇੱਕੋ ਹੀ ਗੱਲ ਛੰਡ ਕੇ ਮੁਕਾ ਦੇ ਵੀ ਛੱਡ ਦੇ ਸਾਰੀਆਂ ਗੱਲਾਂ, ਸ਼ੀਸ਼ੂ ਦੇ ਪਹਾੜੇ ਛੱਡ ਦੇ, ਤਾਂ ਪੜ੍ਹ ਲਏ ਅਸੀਂ, ਪੜ੍ਹ ਗਏ।
ਬੈ
ਵੇਟ ਹੀ ਵੇਖਣਾ ਬਾਈ ਯਾਰ। ਆਹ 100 ਵਾਲਾ ਬਾਈ 100 ਚ ਹੀ ਚੱਲੂਗਾ, ਜੇ 200 ਚਲਾਈਏ ਨਹੀਂ ਚੱਲਦਾ।
ਹੂੰ
ਬੋਲ ਬੋਲ, ਕੀ ਕਹਿੰਦਾ? ਹਾਂ ਨਾ, ਇੱਕੋ ਹੀ
ਘਰੇ ਖਣਾ ਭਾਬੀ ਦਾ 5.5 ਦੇ ਮੈਂ ਆਪ ਲੈਂਦੀ ਆ।
ਮੋਹਣੀ ਨਾ ਕਰਾ। ਜਾਂ 4500 ਦੀ ਦੇਤੀ, ਹੁਣ ਨਾ ਬੋਲ। ਜਾਂ ਪਾਲਾ ਕੁਛ, ਜਾਂ ਪਾਲਾ ਹੁਣ ਨਾ ਬੋਲ।
ਬਾਬਾ ਪਾਲਾ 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 ਆ ਪਾਲਾ
ਉਹ ਬੋਣੀ ਦਾ ਟਾਈਮ ਪਾਲਾ ਹੁਣ ਐਵੇਂ।
ਉਹ ਮੈਨੂੰ ਵੀ ਪੁੱਛ ਲੋ।
ਪਾਲਾ ਪਾਲਾ ਔਖਾ ਸੌਖਾ।
ਲੈ ਯਾਰ ਗੋਗੇ
ਬੋਲਿਆ ਮੁੜ ਕੇ ਤੂੰ ਤਿੰਨ ਦੀ ਵੇਚਣੀ ਐ, ਤੈਨੂੰ ਦੱਸਤੀ ਮੈਂ।
ਕਿੰਨੀ ਆ?
ਹਾਂ,
7 ਕਿਲੋ।
ਦੇਸੀ ਪੱਠ ਆ ਯਾਰ।
6
ਲੈ ਇਹ ਤਾਂ ਭੱਜੀ
ਚੱਲ ਐ ਕਰ,
ਕਿਲੋ ਪਾ
ਫਿਰਦੀ ਨੇ।
ਸ਼ਰਤ ਲਾ ਲਾ, 500 ਨੂੰ ਵਧਾ ਦੇ।
ਜਾ।
ਚੱਲ ਉਹਨੇ ਸਾਡੀ ਸਿੱਟਦਾ ਨਹੀਂ ਯਾਰ, ਜਿਵੇਂ ਕਰਤੀ ਉਹ ਮੰਨੂਗਾ, ਪਰ
ਇਹ ਨਹੀਂ ਪਤਾ ਉਹਨੂੰ ਦੋ ਪੈਸੇ ਦੇਣੇ ਆ ਕਿ ਲੈਣੇ ਆ ਤੂੰ।
ਉਹਨੂੰ ਰੋਟੀ ਬਣੇ ਤੇ ਤੈਨੂੰ ਵੀ ਬਣ ਜੇ ਬਾਈ ਯਾਰ। ਆਪਾਂ ਤੇ ਇਹ ਕਹਿੰਦੇ ਇੱਧਰ ਕਰ, ਮੂਵੀ ਚੱਲੀ ਜਾਂਦੀ, ਹੱਥ ਨੇ ਤੇਰੀ ਵੀਡੀਓ ਆਜੂ ਆ ਫੜ।
ਵੀਡੀਓ ਆ ਜੂ।
ਹੋਰ।
ਲੈ ਹੁਣ ਨਾ ਬੋਲੀ।
ਨਹੀਂ ਨਹੀਂ
ਜਾਂ 4600 ਦੀ ਕਰਤੀ, ਪਾਲਾ ਹੁੰਦਾ ਓਏ, ਖੜਤ ਜਾ, ਹੱਥ ਤੇ ਕਰ ਲਾ। ਲਗੋਈ ਜੀ ਲਕੋ ਲਿਆ ਖੜਤ ਦੀ।
ਨਹੀਂ
ਜਾਂ ਤੈਨੂੰ ਚੰਗੀ ਲੱਗੀ ਤਾਂ ਪੱਠ ਦੇ ਦੀ, ਤੋਂ ਬਾਅਦ ਅਸੀਂ ਤੈਨੂੰ ਕੁਛ ਨਹੀਂ ਕਵਾਂਗੇ। ਹਾਲ ਹਾਂ, ਓਏ ਹੱਥ ਤਾਂ ਕਰ ਲਾ।
ਨਹੀਂ ਨਹੀਂ, ਮੈਂ ਲੱਗਦੇ ਨਹੀਂ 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 ਮਾ
ਹੁਣ ਮੈਂ ਲੋਈ ਨੂੰ ਫੜਾਵਾਂ ਪੈਸੋਂ ਵਾਲਾ ਫੜ ਤੇ ਤੜਕੋ ਧੱਕਾ ਨਹੀਂ ਬਾਬਾ ਸਾਡਾ।
ਕੱਢ ਲਾ, ਕੱਢ ਲਾ, ਹੱਥ ਕੱਢ ਲਾ, ਕੋਈ ਨਹੀਂ ਹੋ ਜਾਊਗਾ ਸੌਦਾ।
ਗੱਲ ਸੁਣਾ ਮੇਰੀ, ਤੇਰੀ ਕਰਦਾ ਮੈਂ ਇੱਜ਼ਤ।
ਨਹੀਂ ਜੈ ਲਾ ਲਾ ਫਿਰ ਮੈਂ 5.5 ਤਾਂ ਮੈਂ ਆਪ ਲੈਂਦੀ ਐ ਹੈ।
ਜਾਂ ਦੇ ਜਾਂ 200 ਘੱਟ 5000
500 500 ਛੱਡਤਾ।
ਭਾਵੇਂ ਐ ਕਰ
ਜਾਂ 52 ਦਾ ਪਾਲਾ ਪਾਲਾ, ਖੁਸ਼ ਹੋ ਦੇ, ਪਰ ਇਹਨੂੰ ਰੋਟੀ ਬਣ ਜਾਂ ਲਿਖਾ ਦੇ।
ਹਾਂ ਬਾਈ
52 ਦਾ ਕਹਿੰਦਾ, ਗਲਤ ਕਹਿੰਦਾ ਯਾਰ, ਤੂੰ ਦੱਸ ਦੇ ਯਾਰ, ਰੋਜ਼ ਦਾ ਕਿਸਮਤ ਤੇਰੇ ਵੀ ਸਾਡੇ
ਠੀਕ ਆ ਬਾਈ, ਠੀਕ ਆ।
8 ਕਿਲੋ
ਨਾਲ।
ਤਾਂ ਚੱਲ ਕੋਈ ਨਹੀਂ
ਇਹ ਆਂਦਾ ਨਹੀਂ।
ਸ਼ਰਤ ਨਾ।
ਤੂੰ 2-400 ਇੱਧਰ ਉੱਧਰ ਕਰ ਲੋ, ਛੱਤ ਕਾਹਦੇ ਵਾਸਤੇ ਲਾਉਣੀ ਆ?
ਆ,
5200 ਕਹਿੰਦਾ ਵੀ ਕੀ ਭਾਅ ਪੈ ਗਿਆ। ਚੱਲ ਤੂੰ 8 9 ਕਿਲੋ ਲਾ ਲਾ, 600 ਨੂੰ ਤਾਂ ਪੈ ਗਿਆ ਬਾਈ ਯਾਰ, ਦੱਸ ਦੇ।
52 ਦਾ ਕਹਿੰਦਾ ਚਾਚਾ ਯਾਰ,
ਰੱਖ ਲਾ ਫਿਰ ਪੂਰਨਾ, ਘਰ ਦੀ ਮੁਰਗੀ ਦਾਲ ਬਰਾਬਰ।
ਤੂੰ ਹੀ ਕਹਦੇ ਵੀ ਤੈਨੂੰ ਤੂੰ ਮਾਲ ਦਾ ਹੀ ਕੰਮ ਕਰ।
ਆਇਆ ਕਿੰਨਾ ਤੂੰ ਆਪ ਹੀ ਵੇਲਾ ਨਹੀਂ ਤਾਂ ਦਿਨ ਰਾਤ ਕੋ ਵੜਦਾ। ਜੇ 9 ਤੋਂ 9:15 ਹੋ ਗਏ ਤਾਂ ਕਹਿ ਦੀ ਤੇ ਤੈਨੂੰ 600 ਦੇ ਪੈਸੇ ਲਾ ਦੇ ਆ।
ਹੈ।
ਹਾਂ,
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 ਗਲਤ ਨਹੀਂ ਕਹਿਣਾ।
ਜਿਹੜੀ ਗੱਲ ਹੈਗੀ ਵਜਨ ਦੇ ਹਿਸਾਬ ਨਾਲ ਵਿਕਣਾ, ਇਹ ਕਿਹੜਾ ਵਿਕਦਾ ਹੈਗਾ।
ਮੇਰਾ ਮਿਲ ਜੂਗਾ।
ਨਹੀਂ ਯਾਰ, ਆਪਾਂ ਤਾਂ ਵਜਨ ਨਾਲ ਹੀ ਵੇਚੀ ਜਾਂਦੇ, ਆਪਾਂ ਨੂੰ ਵੀ ਪਤਾ।
ਚੱਲ ਦੇ ਫਿਰ 55 ਦਾ ਕਰ ਲਾ। 55 ਦਾ ਦੇ ਦੇ, ਮੋੜ ਦਾਂਗੇ ਹੁਣ।
ਚੱਲ ਦੇ ਦੇ ਯਾਰ, ਲਿਆ ਅੱਗੇ ਲਿਆ।
ਦੇ ਫੜਾ ਸਾਈ ਫੜਾ।
ਲਿਆ ਬੋਗੇ ਤੂੰ ਮੰਨ।
ਲਾ ਵੀ ਬਾਈ ਲੈ ਬੱਕਰੀਆਂ। ਬਾਈ ਕਿਹੜਾ ਪਿੰਡ ਆ ਤੇ ਕਿੰਨੇ ਨਗ ਲੈ ਆਇਆ ਬਾਈ?
ਪਿੰਡ ਹਰੀਕੇ ਕਲਾਂ ਜੀ। ਚਾਰ ਨਗ ਲਿਆਂਦੇ ਜੀ।
ਚਾਰ ਨਾ। ਵੇਖੀ ਕਿਹੜੇ ਕਿਹੜੇ ਆ ਬਾਈ?
ਹਾਂਜੀ, ਵੇਖੋ ਜੀ, ਆਹ ਬੱਕਰਾ ਜੀ।
ਲਓ ਬਈ ਆ ਬੱਕਰਾ ਇਹ, ਇਹਦਾ ਕੀ ਮੁੱਲ ਆ?
ਹਾਂਜੀ, ਇਹਦਾ ਮੁੱਲ ਹੈਗਾ 5500 ਜੀ।
ਤੇ ਇਹਦਾ ਆ ਪਾਠਾ, ਇਹਦਾ ਕੀ ਮੁੱਲ ਆ?
ਆਹ ਪਾਠਾ ਜੀ, ਚਿੱਟੀਆਂ ਅੱਖਾਂ ਦੀ, ਇਹ 6000 ਦੀ ਹੈ।
ਹਾਂ, ਤੇ ਉਹ
ਉਹ ਵੀ ਇੰਨੇ ਦੀ ਹੈ ਜੀ, 6 ਦੀ।
6 ਦੀ। ਤੇ ਉਹ ਪਰਲੀ
ਉਹ 31,000 ਦੀ ਹੈ ਜੀ।
31,000 ਦੀ ਉਹ।
ਲਾਲ ਅੱਖਾਂ ਵਾਲੀ ਹੈ।
ਲਾਲ ਅੱਖਾਂ, ਕੰਨ ਵੇਖੋ ਤੁਸੀਂ।
ਹਾਂ, ਲਾਲ ਅੱਖ ਵਾਲੀ ਪੂਛ ਖੜੀ ਆ।
ਠੀਕ ਆ, ਗੱਬਣਾ।
ਨਹੀਂ।
ਲਓ ਵੀ ਮਿੱਤਰੋ, ਆਹ ਬੱਕਰੀ ਦਾ ਸੌਦਾ ਹੋਇਆ ਬਾਈ ਸੁੱਖੇ ਨੇ ਲਈ ਆ ਬੋਗੇ ਕਿਆਂ ਤੋਂ। ਇਹਦੇ ਬਾਰੇ ਆਪਾਂ ਪੁੱਛ ਕੇ ਦੱਸਦੇ ਆਂ। ਆ ਜਾ ਬਾਈ ਇੱਧਰ ਆ। ਹੋਰ ਬਾਈ ਕਿਹੜਾ ਪਿੰਡ ਆਪਣਾ?
ਹਰੀ ਕਲਾ ਬਾਈ ਆਹੀ ਪੈ।
ਹਰੀਕੇ ਕਲਾਂ। ਤੇ ਕਿੰਨੇ ਦੇ ਵੇਚਤੀ ਬੱਕਰੀ ਬਾਈ?
ਇਹ ਬਾਈ 11.5 ਦਿੱਤੀ ਆ, ਲਿਖਾਈ ਬਾਈ ਦੀ ਆ।
ਲਿਖਾਈ ਬਾਈ ਦੀ ਆ। ਬਾਈ ਸੁੱਖੇ ਨੇ ਲੈ ਲਈ ਆ। ਗੱਬਣਾ ਕਿ ਖਾਲੀ ਆ ਇਹ?
ਇਹ ਬਾਈ ਸੂਈ ਆ, ਮੇਮਣਾ ਮਗਰੇ ਪੱਟ।
ਇੱਕ ਬੱਚਾ ਮਗਰ। ਠੀਕ ਆ ਬਾਈ। 11600 ਦੀ,
11,500 ਦੀ ਬਾਈ, ਲਿਖਾਈ ਬਾਈ ਦੀ ਆ।
11700 ਦੀ। ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ। ਪੈਸੇ ਆ ਗਏ?
ਹਾਂ, ਪੇਮੈਂਟ ਹੋ ਗਈ ਬਾਈ।
ਠੀਕ ਆ ਬਾਈ, ਠੀਕ ਆ। ਲਓ ਵੀ ਆ ਮੁਰਗਾ ਬੈਠਾ ਵਿੱਚ ਇਹਦੇ ਤੇ ਇਹਦੀ
ਉਹ ਰੱਖਣਾ ਇਹਨੇ ਕਿਹੜਾ ਵੱਢਣਾ।
ਸੌਦਾ ਹੋਇਆ। ਫੜ ਲਾ ਬਾਈ, ਫੜ ਲਾ।
ਨਹੀਂ ਯਾਰ ਸਰ।
ਹੋਰ ਫਿਰ
ਫੜ ਲਾ। ਇੱਕ ਮਿੰਟ ਮੇਰੀ, ਤੂੰ 50 ਦਾ ਕਹਿੰਦਾ ਤੇ ਮੈਂ ਕਈ 50 ਬਣਾ ਦੇਣੇ ਤੇ ਮੇਰੀ ਮੰਨ ਜਾ ਗੱਲ।
ਉਹ ਨਹੀਂ ਯਾਰ,
ਚੱਕ ਬਈ, ਉਹ ਕਿਤੇ ਤੈਨੂੰ ਵੱਧ ਵਟਾ ਦਿਆਂਗੇ।
ਉਹ ਨਹੀਂ ਯਾਰ।
ਉਹ ਫੰਡ ਆ, ਪੈਸੇ ਕੰਮ ਆਉਣਗੇ ਘਰੇ ਯਾਰ।
100 ਹੁੰਦਾ 200 ਤਾਂ ਫੇਰ ਕੱਢ ਦੇ।
ਖੋਲ ਬਈ, ਕੱਢ ਕੇ ਫੜਾ ਇਹਨੂੰ, ਕਿਵੇਂ ਇਹਨੂੰ ਕੱਢਣਾ। ਲੈ ਬਈ ਆਹ ਮੁਰਗਾ ਲਿਆ ਬਾਈ ਨੇ 750 ਦਾ। 750 ਦਾ ਬਾਈ।
ਹਾਂ ਬਈ, 750।
ਲਓ ਬਈ ਰੱਖਣਾ ਤੇ ਲਿਆ ਬਾਈ ਸੁੱਖੇ ਨੇ Harikekalan bakramandi ਤੋਂ।
ਆ ਵੀ ਕਰ ਲੋ।
ਠੀਕ ਆ, ਇਹ ਕਿੰਨੇ ਦੇ ਆ ਬੋਲ? ਇਹਨਾਂ ਦਾ ਵੀ ਦੱਸ।
ਮੁਰਗੇ।
ਕੀ ਹੋ ਗਿਆ ਤੈਨੂੰ?
ਦੂਜੇ ਕਿੰਨੇ ਦੇ ਕਰਤੇ?
700 ਪੰਮੇ
ਨਹੀਂ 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 ਬਾਈ।
ਹਾਂ ਬਾਈ,
ਅੱਜ ਰੋਟੀ ਖਾ ਕੇ ਜਾਵਾਂਗੇ ਸੁੱਕੇ ਤੋਂ।
ਮੈਂ ਨਹੀਂ।
ਉਹ ਪਰੇ ਨਾ ਜਾ ਤੂੰ, ਪਰੇ ਕਦੋਂ ਜਾਣਾ ਯਾਰ ਬਾਈ?
ਉਹ ਨਹੀਂ, ਮੈਂ ਕਹਿ ਹੀ ਦਿੰਦਾ ਨਹੀਂ।
ਜਾ ਯਾਰ।
ਉਹ ਨਹੀਂ ਜੱਗੀ, ਤੇਰੀ ਮੈਂ ਅੱਗੇ ਮਾਂ 50 ਦਾ
700 ਚ ਕਰਤੇ।
ਹੋਰ ਯਾਰ ਲੈ ਪਾ।
ਰੱਖਤਾ, ਤੂੰ ਵੇਖ ਅੱਗੇ 50 ਦਾ ਮਾਂ ਰੱਖਦਾ। ਨਹੀਂ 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 ਨਹੀਂ, ਤੇਰਾ ਮੈਂ ਅੱਗੇ ਮਾਂ ਰੱਖਦਾ, ਤੂੰ ਅੱਗੇ ਮਾਂ ਰੱਖ।
ਉਹ ਇਕੱਠੇ ਵੇਖਦੇ ਆ, 4 ਰੁਪਏ ਰਕਮ ਕੰਮ ਆ ਜੂਗੀ।
ਆ ਰਕਮ ਦਾ ਕੰਮ ਆ।
ਨਹੀਂ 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 ਨਹੀਂ
ਇਕੱਠੀ ਰਕਮ ਆ, ਰੁਪਈਆਂ ਦਾ ਕੰਮ ਆ, ਪਾਲਾ। ਪਾਲਾ ਕੀ ਗੱਲ?
ਨਹੀਂ
ਉਹ ਦਾਦਾ ਹੋਰ ਦੇ 30 ਰੁਪਏ ਹੋਰ ਦੇ ਦੇ। ਹਾਂ
ਉਹ ਜੱਗੀ ਉਰੇ ਪਏ 50 ਦਾ ਪੱਕਾ ਹੋਰ।
ਫੜਾ ਯਾਰ 50
ਉਹ ਨਹੀਂ ਬਾਈ, ਨਹੀਂ ਨਹੀਂ
ਉਹ ਨਾ ਬਾਈ,
750 ਦੇ ਕਰਤੇ।
ਨਹੀਂ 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 ਬਾਈ ਯਾਰ।
ਕੀ ਹੋ ਗਿਆ ਤੈਨੂੰ? ਦੇਣੇ ਤਾਂ ਹੈ
ਉਹ 800 ਦੇ,
ਉਹ ਨਹੀਂ ਯਾਰ,
ਓਏ ਉਰੇ ਉਰੇ
800 ਦੇ ਹੋ ਗਏ, 800 ਦੇ ਹੋ ਗਏ, 800
ਉਹ ਨਹੀਂ ਨਹੀਂ ਯਾਰ,
ਛੋੜ ਦੇ ਜਾਂ 800 ਰੁਪਏ
ਆ ਮੋੜ ਜਾ ਹੋ ਗਏ।
ਉਹ ਨਹੀਂ ਯਾਰ, ਉਹ ਨਹੀਂ ਯਾਰ,
ਚੱਕ ਹੋ ਗਏ
ਓਏ
ਨਹੀਂ ਯਾਰ, ਨਹੀਂ ਯਾਰ,
ਹੋ।
ਹੋ ਗਿਆ ਬਈ 800 ਦੇ। ਕਿੰਨੇ ਦੇ ਕਰਤੇ?
ਹੋ ਗਏ।
800 ਦੇ ਕਰਤੇ, 800 ਦੇ।
ਉਹ 800 ਦੇ ਬਾਈ, 800।
ਲੈ ਵੀ ਤਿੰਨ ਮੁਰਗੇ 800 ਦੇ ਕਰਤੇ ਆ। ਪਿੰਜਰੇ ਚ ਤੁਹਾਨੂੰ ਵਿਖਾਉਣੇ ਆ।
ਕੱਢ ਬਾਈ ਕੱਢ।
ਸਹੀ ਆ।
ਕੱਲਾ ਸੁੱਕੇ ਪਏ ਮਾਰੀ ਇਹਨਾਂ ਕੱਢ ਬਾਹਰ ਇਹਨਾਂ ਨੂੰ।
ਚੱਕ ਬਈ, ਉਹ ਪਿੰਜਰੇ ਸਣੇ ਕੀਤਾ।
ਨਹੀਂ ਨਹੀਂ, ਪਿੰਜਰਾ ਨਹੀਂ, ਪਿੰਜਰਾ ਨਹੀਂ ਯਾਰ।